ਖਾਣ ਲਈ ਮੰਗਾ ਕੇ ਨਾਲੇ ਭੁੱਖ ਲੱਗੀ, ਨਾਲੇ ਲੱਗਣਾ ਖਾਣ ਲਈ ਮੰਗਾ ਕੇ।
ਹੈਂ, ਉਹ ਤਾਂ ਮੰਗਾ ਦੇਣਾ, ਮੈਂ ਤਾਂ ਰੋਟੀ ਖਾ ਕੇ ਆਇਆ, ਮੈਂ ਤਾਂ ਰੋਟੀ ਖਾ ਕੇ ਆਇਆ ਭਰਾਵਾ।
ਹੈਂ, ਰੋਟੀ ਤਾਂ ਮੈਂ ਵੀ ਖਾਧੀ, ਮੈਨੂੰ ਭੁੱਖ ਲੱਗ ਗਈ।
ਡੋਮੈਸਟਿਕ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ ਅੱਜ ਦੇ ਵਲੋਗ 'ਚ। ਅੱਜ ਹੈ ਜੀ ਪੰਦਰਾਂ ਤਰੀਕ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੰਜੀ। ਅੱਜ ਸਾਡੇ ਨਾਲ ਬੰਦਾ ਚੇਂਜ ਹੋ ਚੁੱਕਿਆ। ਅੱਜ ਸਾਡੇ ਨਾਲ ਹੁਣ ਤਿੰਨ ਦਿਨ ਚਾਰ ਦਿਨ ਲਗਾਤਾਰ ਵਲੋਗ ਦੀ ਸ਼ੁਰੂਆਤ ਇਸੇ ਬੰਦੇ ਤੋਂ ਹੋ ਮੈਨੂੰ ਲੱਗਦਾ।
ਡਰਾਈਵਰ
ਸਰਦਾਰ ਜੀ ਸੁੱਤੇ ਪਏ ਨੇ ਅਜੇ, ਮੈਨੂੰ ਲੱਗਦਾ ਉੱਠ ਗਏ ਆ ਜਾਂ ਸੋ ਗਏ ਜਾਂ ਕਿੱਦਾਂ ਆ, ਉਹ ਲੇਟ ਹੋ ਗਏ ਅੱਜ। ਅਸੀਂ ਉੱਠ ਕੇ ਪਹਿਲਾਂ ਅਸੀਂ ਲੱਗਿਆ ਕੰਮ ਕਾਰ ਕਰਨ, ਅਸੀਂ ਚੱਲੇ ਆ ਸਮਾਨ ਲੈਣ ਬਿਜਲੀ ਦਾ।
ਨਹੀਂ ਲੱਗੇ ਆ।
ਬਿਜਲੀ ਦਾ ਸਮਾਨ ਲੈ ਕੇ ਤੁਹਾਨੂੰ ਉਹ ਬੰਦੇ ਨਾਲ ਮਿਲਾਉਂਦੇ ਆ ਜਿਹੜਾ ਬਿਜਲੀ ਦਾ ਉਸਤਾਦ ਆ ਨਾ ਸਾਡਾ। ਆਪਣੇ ਆਪ ਨੂੰ ਉਸਤਾਦ ਕਹਿੰਦਾ, ਕਹਿੰਦਾ ਮੈਨੂੰ ਬਿਜਲੀ ਦੀ ਪੂਰੀ ਜਾਣਕਾਰੀ ਆ, ਬਿਜਲੀ ਦੇ ਕੰਮ ਦੀ।
ਨਹੀਂ, ਉਹ ਕਹਿੰਦਾ ਕਹਿੰਦਾ ਬਈ ਜੀ ਅਸੀਂ ਕਹਿੰਦਾ ਕਹਿੰਦਾ ਉਸਤਾਦ ਹੁਣੀ ਹੋਏ ਸਾਹਮਣੇ ਆ ਗਿਆ ਆ ਥੂ।
ਇਹ ਗੱਲਾਂ ਗੁੱਝੀਆਂ ਨੇ ਵੈਸੇ, ਇਹਨੂੰ ਡਿਟੇਲ ਨਹੀਂ ਦਿੱਤੀ ਜਾ ਸਕਦੀ।
ਉਹ ਉਸਤਾਦ ਹੁਣੀ ਉਹ ਨੇ।
ਹਾਂ, ਤੇ ਰੋਜ਼ ਦੀ ਤਰ੍ਹਾਂ ਤੁਹਾਨੂੰ ਅੱਜ ਮੈਂ ਇੱਕ ਨਾ ਮੈਂ ਕਿਹਾ ਵੀ ਤੁਹਾਨੂੰ ਮੈਂ ਰੋਜ਼ ਨਵਾਂ ਸ਼ੇਅਰ ਸੁਣਾਇਆ ਕਰੂੰਗਾ, ਕਿ ਅੱਜ ਮੈਂ ਤੁਹਾਨੂੰ ਨਵਾਂ ਸ਼ੇਅਰ ਸੁਣਾਉਣਾ ਹੈ ਕਿ ਕਿ ਫਰਕ ਹੀ ਦਿਲਾਂ ਵਿੱਚ ਪੈ ਜਾਂਦੇ ਨੇ, ਕਿ ਸੱਜਣ ਦਿਲ ਚੋਂ ਲਹਿ ਜਾਂਦੇ ਨੇ, ਗੂੜੇ ਰਿਸ਼ਤੇ ਨਾਲ ਸਮੇਂ ਦੇ ਬਸ ਨਾਂ ਦੇ ਰਿਸ਼ਤੇ ਰਹਿ ਜਾਂਦੇ ਨੇ।
ਹਾਂ। ਹੂੰ ਇੱਥੇ ਰਹਿ ਜਾਂਦੇ ਨੇ। ਆਹ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਫਰਕ ਦਿਲਾਂ ਵਿੱਚ ਪੈ ਜਾਂਦੇ ਨੇ, ਸੱਜਣ ਦਿਲ ਚੋਂ ਲਹਿ ਜਾਂਦੇ ਨੇ। ਮੈਨੂੰ ਬਹੁਤ ਚੰਗਾ ਲੱਗਦਾ ਯਾਰ ਸ਼ੇਅਰ ਇਹ।
ਇਹ ਹੁਣ ਇਹਦੇ ਤੇ ਮੋਨੋਪੋਲੀ ਕਰ ਨਹੀਂ ਸਕਦੇ ਨੇ ਤਾਂ ਇਹ ਸ਼ੇਰ ਦੀ ਬੜੀ ਭੈਣ ਕੱਢ ਦੇਣੀ ਹੈ।
ਗੱਲ ਗੱਲ ਪਤਾ ਕੀ ਹੁੰਦੀ ਹੈ ਵੀਰੇ, ਮੈਂ ਗੱਲ ਕਹਿਣਾ ਹੁੰਦਾ ਵੀ ਤੁਹਾਡਾ ਕਿਤੇ ਵੀ ਕਿੰਨਾ ਹੀ ਪਿਆਰ ਹੋਵੇ, ਮਤਲਬ ਜਦੋਂ ਫਿੱਕ ਪੈਣ ਲੱਗਦੀ ਆ ਨਾ, ਫਿੱਕ ਪੈਣ ਨੂੰ ਤੇ ਬਸ ਵੀ ਸਕਿੰਟ ਹੀ ਲੱਗਦੇ ਆ, ਵੀ ਬੰਦਾ ਸਕਿੰਟਾਂ 'ਚ ਹੀ ਫੈਸਲਾ ਕਰ ਲੈਂਦਾ ਵੀ ਨਹੀਂ ਯਾਰ ਵੀ ਆਪਾਂ ਇਹਦੇ ਨਾਲ ਨਹੀਂ ਰਹਿਣਾ, ਇਹਦੇ ਨਾਲ ਨਹੀਂ ਵਰਤਣਾ, ਇਹਨੂੰ ਆਪਾਂ ਕੱਢ ਦੇਣਾ ਆ, ਜਾਂ ਮੈਂ ਪਿੱਛੇ ਹਟ ਜਾਣਾ ਜਾਂ ਉਹ ਮੇਰੇ ਤੋਂ ਪਿੱਛੇ ਹਟ ਜੇ।
ਹੂੰ ਨਹੀਂ, ਉਹ ਤਾਂ ਫਰਕ ਪੈ ਹੀ ਜਾਂਦਾ ਵੀਰੇ। ਨਹੀਂ ਰਹਿਣਾ ਤਾਂ ਦਿਨਾਂ ਤੇ ਦਿਨਾਂ ਦੀ ਨਹੀਂ, ਸੈਕਿੰਡਾਂ ਦੀ ਗੱਲ ਹੁੰਦੀ ਆ ਕਿ ਜਦੋਂ
ਉਹ ਮੈਂ ਮੈਂ ਸੈਕਿੰਡ ਦੀ ਗੱਲ ਹੀ ਕਰਦਾ, ਫੈਸਲਾ ਤਾਂ ਸੈਕਿੰਡ ਦੇ ਵਿੱਚ ਹੀ ਹੋ ਜਾਂਦਾ।
ਜਦੋਂ ਜੇ ਸਿਆਣਾ ਹੋਵੇ ਬੰਦਾ ਤੇ ਫਿਰ ਤਾਂ ਸੁਲਝ ਜਾਂਦਾ, ਜੇ ਨਹੀਂ ਤੇ ਫਿਰ ਉਹ ਕੰਮ ਉਲਝ ਜਾਂਦਾ।
ਹਾਂ, ਉਲਝ ਜਾਂਦਾ। ਹਾਂ, ਨਹੀਂ ਅੱਜ ਕੱਲ੍ਹ ਮਸਲਾ ਇਹ ਆ ਨਾ ਵੀਰੇ,
ਫਿਰ ਅਗਲਾ ਕਹਿੰਦਾ ਨਹੀਂ ਉਹਨੇ ਨਹੀਂ ਸੁਣੀ, ਉਹਨੇ ਨਹੀਂ ਸੁਣੀ, ਆਪਾਂ ਵੀ ਨਹੀਂ ਸੁਣੀ, ਛੱਡੋ ਪਰੇ, ਦਫਾ ਕਰੋ।
ਹਾਂ ਗੱਲ ਇਹ ਆ ਵੀ ਅੱਜ ਕੱਲ੍ਹ ਨਾ ਮਸਲਾ ਨਾ ਸੁਲਝਾਉਣ ਦੀ ਬਜਾਏ ਨਾ ਉਲਝਦਾ ਜ਼ਿਆਦਾ।
ਨਹੀਂ, ਉਹ ਹੁਣ ਤਾਂ ਉਲਝਦਾ ਯਾਰ, ਹੁਣ ਬੰਦਿਆਂ 'ਚ ਪੇਸ਼ੈਂਸ ਘੱਟ ਹੈ।
ਹਾਂ, ਪੇਸ਼ੈਂਸ ਘੱਟ ਹੈ ਆਪਣੀ ਮੇਰੇ 'ਚ ਵੀ ਹੈ ਨਹੀਂ ਭਰਾਵਾ, ਸਾਡੇ 'ਚ ਵੀ ਹੈ ਨਹੀਂ ਯਾਰ।
ਪੇਸ਼ੈਂਸ ਪੇਸ਼ੈਂਸ ਲੈਵਲ ਹੈ ਨਹੀਂ ਕਿਸੇ 'ਚ।
ਜੇ ਸਾਨੂੰ ਨਾ ਕੋਈ ਸਮਝਾਵੇ ਸਾਡੇ ਉੱਤੇ ਵਾਲਾ, ਅਸੀਂ ਤਾਂ ਮੈਨੂੰ ਲੱਗਦਾ ਸਿਰ ਪਾੜ ਦਈਏ, ਹਨਾ।
ਹਾਂ, ਪੇਸ਼ੈਂਸ ਲੈਵਲ ਵਾਲਾ ਕੰਮ ਬਹੁਤ ਖਰਾਬ ਆ।
ਹਾਂ,
ਜੇ ਪੇਸ਼ੈਂਸ ਨਹੀਂ ਹੈਗੇ ਤੁਹਾਨੂੰ ਸਮਝੋ ਫਿਰ ਕੁਛ ਨਹੀਂ ਹੋ ਸਕਦਾ।
ਕੁਛ ਨਹੀਂ ਹੋ ਸਕਦਾ,
ਜੇ ਤੁਹਾਡੇ 'ਚ ਪੇਸ਼ੈਂਸ ਹੈਗੇ ਆ ਫਿਰ ਤੁਸੀਂ ਸਭ ਕੁਝ ਕਰ ਸਕਦੇ ਹੋ, ਜੋ ਤੁਸੀਂ ਨਹੀਂ ਚਾਹੁੰਦੇ ਉਹ ਵੀ ਹੋ ਜਾਂਦਾ ਫਿਰ।
ਸਭ ਕੁਝ ਕਰ ਸਕਦਾ, ਉਹੀ ਤਾਂ ਗੱਲ ਹੈ ਨਾ।
ਫਿਰ ਤੁਸੀਂ ਉਸ ਚੀਜ਼ ਨੂੰ ਰੋਕ ਲੈਂਦੇ ਹੋ ਕਿ ਨਹੀਂ ਜੀ ਆਪਾਂ ਕੋਈ ਨਹੀਂ ਕਰ ਲਾਂਗੇ, ਉਹ ਫਿਰ ਹੋ ਜਾਂਦਾ।
ਮਤਲਬ ਵੀਰੇ ਮੈਂ ਮੈਂ ਗੱਲ ਕਰਦਾ, ਮੈਂ ਇਹ ਇਹੋ ਜਿਹੇ ਰਿਸ਼ਤੇ ਟੁੱਟਦੇ ਦੇਖੇ ਆ ਨਾ ਮਤਲਬ ਵੀ ਤੂੰ ਲਾ ਲਾ ਵੀ ਵਿਆਹ ਤੋਂ ਬਾਅਦ ਕਿੰਨੇ ਹੀ ਸਾਲ ਬਾਅਦ ਜਾ ਕੇ ਰਿਸ਼ਤਾ ਤੋੜਿਆ ਉਹਨਾਂ ਨੇ ਜਾ ਕੇ, ਹਨਾ, ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ ਯਾਰ, ਇਹ ਅੱਛਾ ਐ ਐ ਹੋ ਜਾਊਗਾ ਯਾਰ, ਵੀ ਉਹਨਾਂ 'ਚ ਇੰਨੀ ਫਿੱਕ ਕਿੱਦਾਂ ਪੈ ਗਈ ਯਾਰ, ਉਹਨਾਂ ਬੰਦਿਆਂ ਦੇ ਵਿੱਚ ਬੰਦੇ ਕਿਵੇਂ ਅੱਡ ਹੋ ਜਾਗੇ ਯਾਰ, ਹਨਾ।
ਜੇ ਨਹੀਂ। ਹੂੰ।
ਕਿ ਇਹ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਵੀ ਬਹੁਤ ਪੁਰਾਣੇ ਰਿਲੇਸ਼ਨ ਨੇ, ਕੋਈ ਦੋਸਤ ਨੇ, ਬਹੁਤ ਚ- ਇੱਕ ਦੂਸਰੇ ਨਾਲ ਮਿਲਦੇ ਵਰਤਦੇ ਨੇ, ਤੇ ਬਸ ਵੀ ਕੋਈ ਗੱਲ ਇਦਾਂ ਦੀ ਆ ਨਾ ਜਿਹੜੀ ਦਿਲ ਤੇ ਲੱਗ ਜਾਂਦੀ ਆ, ਤੇ ਅਗਲਾ ਬੰਦਾ ਕਹਿੰਦਾ ਵੀ ਸਤਿ ਸ੍ਰੀ ਅਕਾਲ, ਮੇਰੇ ਤੇਰੇ ਅੱਗੇ ਹੱਥ ਜੁੜੇ ਨੇ ਭਰਾਵਾ, ਆਪਣੀ ਆਪਣੀ ਸਾਂਝ ਖਤਮ ਹੈ ਅੱਜ ਤੋਂ ਬਾਅਦ, ਹਨਾ।
ਛੋਟੀ ਜਿਹੀ ਗੱਲ। ਨਹੀਂ ਯਾਰ। ਹਾਂ ਵਾਹ।
ਮ- ਆਪਾਂ ਭੁਗਤੇ ਆ ਯਾਰ, ਮੈਂ ਬਥੇਰਾ।
ਜ਼ਿਆਦਾਤਰ ਜ਼ਿਆਦਾਤਰ ਫਿੱਕ ਪੈਂਦੀ ਹੈ ਜਦੋਂ ਤੁਹਾਡੇ 'ਚ ਇੱਕ ਬੰਦੇ 'ਚ ਮੈਂ ਹੋਵੇ, ਦੂਜੇ 'ਚ ਨਾ ਹੋਵੇ, ਫਿਰ ਜ਼ਿਆਦਾ।
ਹਾਂ, ਨਹੀਂ, ਇੱਕ ਇੱਕ ਗੱਲ ਇਹ ਵੀ ਹੈ ਨਾ, ਜਦੋਂ ਸਾਡਾ ਦੋਨੇ ਦਾ ਤੀਸਰਾ ਬੰਦਾ ਆ ਰਿਹਾ ਸੁਲ੍ਹਾ ਕਰਾਉਣ, ਗੱਲ ਇਹ ਆ ਵੀ ਜਿਹੜਾ ਤੁਹਾਡਾ ਆਪਸੀ ਰੌਲਾ ਆ, ਤੁਸੀਂ ਦੋਨੇ ਜਣੇ ਨਿਬੇੜੋ ਬੈਠ ਕੇ।
ਹਾਂ, ਜਦ ਤੀਜਾ ਬੰਦਾ ਆ ਜਾਏ ਸੁਲਾਹ ਕਰਾਉਣ, ਦੋ ਜਾਣੇ ਬਹਿ ਕੇ ਨਿਬੜ ਜਾਵੇ, ਉਹ ਸਭ ਨੂੰ ਵਧੀਆ ਗੱਲ ਆ।
ਹਾਂ, ਉਹ ਸਭ ਤੋਂ ਆ, ਜਦੋਂ ਤੀਸਰਾ ਬੰਦਾ ਵਿੱਚ ਪੈ ਜਾਂਦਾ ਫਿਰ ਰੌਲਾ।
ਜੇ ਨਾ ਜੇ ਤੀਜਾ ਰਲਿਆ ਤੇ ਝੁੱਗਾ ਗਲਿਆ, ਉਹ ਕੰਮ ਆ ਕਿ ਜਦੋਂ ਤੀਜਾ ਰਲ ਜਾਂਦਾ ਵਿੱਚ ਕੋਈ ਨਾ ਕੋਈ ਕਹਾਣੀ ਹੋ ਹੋਈ ਜਾਂਦੀ ਹੈ, ਫਿਰ ਉਹ ਅਗਲਾ ਸਮਝਾਉਣ ਖਾਤਰ ਗੱਲ ਕੋਈ ਹੋਰ ਕਰ ਦਿੰਦਾ।
ਹਾਂ ਹਾਂ
ਉਹ ਫਿਰ ਯਾਰ ਦੋਨਾਂ 'ਚੋਂ ਕਿਸੇ ਇੱਕ ਬੰਦੇ ਨੂੰ ਜਾ ਕੇ ਗਲਤ ਲੱਗਦੀ ਆ, ਫਿਰ ਉੱਥੇ ਬੰਦਾ ਕਹਿੰਦਾ ਨਹੀਂ ਯਾਰ ਛੱਡ ਦੋ, ਇੱਥੋਂ ਪਿੱਛੇ ਹਟ ਜਾਓ, ਕਿੱਡਾ ਬੰਦਾ ਵਿੱਚ ਹੋਰ ਪੈ ਗਿਆ, ਕਹਾਣੀ ਖਰਾਬ ਆ ਹੁਣ ਨਹੀਂ।
ਹਾਂ, ਇਹ ਗੱਲ ਵੀ ਉਹਨੇ ਮੈਨੂੰ ਉਹਨੇ ਵੀ ਮੈਨੂੰ ਉਹਨੇ ਇਹ ਗੱਲ ਕਰ ਕਿਉਂ ਦਿੱਤੀ, ਇਹ ਗੱਲ ਕਰਨੀ ਨਹੀਂ ਸੀ ਚਾਹੀਦੀ ਉਹਨੂੰ ਮੇਰੇ ਨਾਲ, ਹਨਾ, ਵੀ ਉਹਦਾ ਫੈਸਲਾ ਗਲਤ ਆ ਜਾਂ ਕਿਵੇਂ ਆ ਜਾਂ ਸਹੀ ਆ।
ਕਰਕੇ ਉਹਦੇ ਨਹੀਂ, ਅਕਸਰ ਜਿਹੜਾ ਦੁਨੀਆ ਦਾ ਦਸਤੂਰ ਇਹੀ ਬਣਿਆ ਕਿ ਜਿਹਦੀ ਲੜਾਈ ਆਪਸ 'ਚ ਜੇ ਥੋ ਦੋ ਜਣੇ ਤੁਹਾਡੀ ਬਹਿਸ ਵਸਈਆ ਜਾਂ ਦੋ ਜਣੇ ਦਾ ਤੁਹਾਡਾ ਆਪਸ 'ਚ ਮਸਲਾ ਨਾ ਕੋਈ, ਉਹ ਤੁਸੀਂ ਦੋਏ ਜਾਣੇ ਬਹਿ ਕੇ ਹੱਲ ਕਰੋ।
ਹਾਂ
ਜੇ ਤੀਜਾ ਜਣਾ ਵਿੱਚ ਬਿਠਾਓਗੇ ਉਹ ਕਦੀ ਹੱਲ ਨਹੀਂ ਹੋਣਾ, ਉਹ ਗੱਲ ਸਗੋਂ ਵੱਧ ਜਾਣੀ ਹੈ।
ਹਾਂ ਹਾਂ, ਬਸ ਬਈ ਰੌਲਾ ਹੀ ਇਸੇ ਗੱਲ ਦਾ ਹਨਾ। ਚਲੋ ਕੀ ਹੈ ਯਾਰ, ਕਿਸਮਤ ਦੁਨੀਆ ਯਾਰ ਐਂ ਹੀ ਚੱਲੀ ਜਾਣੀ ਆ।
ਉਹਦਾ ਕੋਈ ਹੱਲ ਸੋਲਿਊਸ਼ਨ ਨਹੀਂ।
ਉਹ ਲੋਕਾਂ ਨੂੰ ਵਹਿਮ ਆ, ਮੈਂ ਅਕਸਰ ਕਹਿੰਦਾ ਹੁੰਦਾ ਕਿ ਬਈ ਜਿਹਨੇ ਜਾਣਾ ਨਾ ਉਹਨੇ ਚਲੇ ਹੀ ਜਾਣਾ, ਚਾਹੇ ਤੁਸੀਂ ਲੱਖ ਹੱਥਕੰਡਾ ਅਪਣਾ ਲਓ, ਜਨਾਬ ਇਹ ਨਹੀਂ ਇੱਦਾਂ ਨਹੀਂ, ਵੀਰ ਮੇਰੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੇਰੀ ਤੁਸੀਂ ਗੱਲ ਮੰਨ ਲਓ, ਉਹਨੇ ਕਹਿਣਾ ਨਹੀਂ।
ਉਹਨੇ ਚਲੋ ਉਹ ਹੂੰ
ਜਿਹਨੇ ਰੁਕਣਾ ਉਹਨੇ ਵੀਰੇ ਹਰ ਹਾਲਾਤ ਦੇ ਵਿੱਚ ਰੁਕੇ ਰਹਿਣਾ ਤੁਹਾਡੇ ਕੋਲ। ਨਹੀਂ ਯਾਰ ਕੋਈ ਗੱਲ ਨਹੀਂ, ਸਾਡਾ ਯਾਰ ਆ ਜਾਂ ਸਾਡਾ ਇਹ ਆ ਜਾਂ ਨਹੀਂ, ਆਪਾਂ ਇਹਦੇ ਨਾਲ ਨਹੀਂ ਵਿਗਾੜਨੀ ਹੈਗੀ, ਹਨਾ।
ਸਹੀ।
ਬਾਕੀ ਕਿਸਮਤ ਦੀਆਂ ਗੱਲਾਂ ਜੀ, ਪਰਮਾਤਮਾ ਦੀ ਖੇਡ ਆ।
ਜਦੋਂ ਤੁਹਾਡੇ ਕਰਮਾਂ 'ਚ ਦੁੱਖ ਲਿਖਿਆ ਉਦੋਂ
ਦੁੱਖ ਲਿਖਿਆ ਉਹ ਤੁਹਾਨੂੰ ਮਿਲ ਕੇ ਰਹਿਣਾ, ਜੋ ਸੰਤਾਪ ਤੁਸੀਂ ਭੋਗਣਾ ਆ ਉਹ ਤੁਸੀਂ ਭੋਗ ਕੇ ਰਹਿਣਾ।
ਜਦੋਂ
ਚਲੋ ਤੇ ਇੱਧਰ ਇੱਧਰ ਸਰੀਰ ਟੁੱਟਦਾ ਕਿਵੇਂ?
ਹਾਂ,
ਕਿਹੜੀ ਗੱਲੋਂ ਕਿਹੜੀ ਗੱਲੋਂ ਟੁੱਟ ਬੁਖਾਰ ਕਿਹੜੀ ਗੱਲੋਂ ਚੜਿਆ?
ਬੁਖਾਰ ਜਿਹਾ ਲੱਗ ਗਿਆ ਜੀ। ਬੁਖਾਰ ਬੁਖਾਰ
ਨਹੀਂ, ਮੁੱਖ ਕਾਰਨ ਦੱਸੋ ਨਾ।
ਨਹੀਂ, ਮੁੱਖ ਕਾਰਨ ਬਸ ਬੁਖਾਰ ਲੱਗਦਾ।
ਅੱਛਾ ਅੱਛਾ ਅੱਛਾ, ਸਰੀਰ ਟੁੱਟ ਰਿਹਾ ਅੱਜ।
ਪੱਖੇ ਪੱਖੇ ਸੌਂ ਗਏ ਰਾਤ, ਤਾਂ ਮੈਂ ਸਰੀਰ ਟੁੱਟਦਾ ਅੱਜ, ਦਵਾਈ ਖਾਣੀ ਪੈਣੀ ਆ ਲੈ ਕੇ ਡਾਕਟਰ ਕੋਲ ਅੱਜ। ਸਭ ਠੀਕ ਆ ਤੇਰੇ?
ਇੱਥੇ ਮੈਂ ਭਰਦਾ, ਇੱਥੇ ਭਰਨਾ ਨਾ ਮੈਂ। ਪੁੱਤ ਇੱਕ ਸਾਈਡ ਤੇ ਰੰਗ ਭਰਨਾ ਹੁੰਦਾ ਨਾ, ਤੂੰ ਤਾਂ ਰੰਗ ਹੋਰ ਖਰਾਬ ਕਰੀ ਜਾਂਦੀ ਹੁੰਦੀ ਆ।
ਕਿਵੇਂ?
ਮ- ਇੱਕ ਡਾਇਰੈਕਸ਼ਨ ਦੇ ਵਿੱਚ ਭਰੀਦਾ ਹੁੰਦਾ ਨਾ।
ਅੱਜ ਜਿੱਦਾਂ ਮੈਨੂੰ ਭਰਨਾ ਭੁਰਨਾ ਤਾਂ ਆਉਂਦਾ ਨਹੀਂ, ਮੈਂ ਦੱਸ ਦਿੰਦਾ, ਮੈਨੂੰ ਇੱਦਾਂ ਦਾ ਭਰਨਾ ਆਉਂਦਾ।
ਕਲਰ ਬਾਹਰ ਨਾ ਕੱਢਿਓ ਬਸ।
ਕਲਰ ਬਾਹਰ ਨਹੀਂ ਕੱਢਦਾ। ਹੋਰ ਇੱਧਰ ਇੱਧਰ ਕੀ ਭਰਨਾ ਦੱਸ ਮੈਨੂੰ, ਇਹਨਾਂ 'ਚ ਵੀ ਭਰੀਏ।
ਇੱਧਰ ਇੱਧਰ ਮੈਂ ਮੰਮਾ ਤੋਂ ਪੁੱਛ ਕੇ ਦੱਸਦਾ।
ਹਾਂ, ਇਹਨਾਂ 'ਚ ਵੀ ਭਰੀਏ। ਫਿਰ ਛੇਤੀ ਪੁੱਛਣਾ, ਛੇਤੀ ਪੁੱਛਣਾ, ਕਰੀਏ ਇਹਨੂੰ ਪੂਰਾ ਫਿਰ ਅੱਜ ਇਹਨੂੰ ਪੂਰਾ ਕਰਨਾ।
ਮੰਮਾ। ਪੂਰਾ?
ਹੋਰ।
ਠੀਕ ਹੈ, ਫਿਰ ਮੈਂ ਕੱਲ ਮੈਮ ਨੂੰ ਦੇ ਦੇਣਾ।
ਆਹੋ, ਤੂੰ ਫਿਰ ਦੱਸ ਨਾ, ਫਿਰ ਭਰੀਏ ਇਹ 'ਚ।
ਠੀਕ ਹੈ, ਮੈਂ ਮੰਮਾ ਤੋਂ ਪਹਿਲਾਂ ਪੁੱਛ ਲੈਣੀ ਆ।
ਕਿੱਟੂ ਡੌਨ, ਇਹ ਕੌਣ ਬਣਾ ਰਿਹਾ? ਕਿਟੂ ਡੌਨ, ਇਹ ਆ ਸਾਡਾ ਕਿਟੂ ਡੌਨ।
ਕਿੱਦਾਂ?
ਜਾਂ ਪੁੱਛ ਮੇਰੇ ਪੁੱਤ, ਬਾਕੀ ਦਾ ਰੰਗ ਵੀ ਭਰੀਏ।
ਠੀਕ ਹੈ।
ਅੱਜ ਮੈਂ ਕਰਨੀ ਆ ਪੇਂਟਿੰਗ। ਇਹਨੂੰ ਪੇਂਟਿੰਗ ਬੋਲਦੇ ਨਾ?
ਪੇਂਟਿੰਗ ਨਹੀਂ, ਡਰਾਇੰਗ।
ਅੱਛਾ, ਪੇਂਟਿੰਗ ਕਿਹੜੀ ਹੁੰਦੀ ਆ?
ਪੇਂਟਿੰਗ ਕਲਰ ਹੁੰਦੇ, ਪੇਂਟਿੰਗ ਬੋਲੇ ਜਾਂਦੇ, ਇਹ ਡਰਾਇੰਗ ਹੈਗੀ।
ਅੱਛਾ,
ਮੰਮਾ ਨਹੀਂ ਮਿਲੇ।
ਬਾਕੀਆਂ 'ਚ ਤਾਂ ਦੇਖ ਲੈ ਫਿਰ ਕਿੱਟੂ ਡੌਨ।
ਪਾਪਾ ਨੂੰ ਪੁੱਛ ਲੈਂਦੀ ਆ।
ਪਾਪਾ ਤੇਰੇ ਨੂੰ ਪੁੱਛ ਲੈਂਦੇ ਆ, ਪਾਪਾ ਨੂੰ ਪੁੱਛ ਲੈਂਦੇ ਆ।
ਪਾਪਾ।
ਇੱਧਰ ਇੱਥੇ ਇੱਥੇ ਕਿਹੜਾ ਰੰਗ ਭਰਨਾ?
ਹਮ?
ਘਰ ਤੇ ਕਿਹੜਾ ਰੰਗ ਭਰਨਾ ਘਰ ਤੇ?
ਇੱਧਰ ਕਰ ਦੋ, ਇੱਧਰ ਤਾਂ ਮੈਨੂੰ ਪਤਾ ਹੀ ਹੈ।
ਇੱਥੇ ਕਿਹੜਾ ਭਰਨਾ?
ਇੱਧਰ ਬਰਾਊਨ, ਇੱਧਰ ਵੀ ਬਰਾਊਨ, ਇੱਧਰ ਵੀ ਬਰਾਊਨ।
ਅੱਛਾ, ਚੱਲ ਠੀਕ ਹੈ।
ਲੋ ਯਾਰ, ਤੁਹਾਨੂੰ ਆਪਣੇ ਦੇਸ਼ ਦਾ ਰੰਗ ਨਹੀਂ ਪਤਾ ਕੀ ਆ ਹੁੰਦਾ।
ਮੈਨੂੰ ਆਉਂਦੇ ਨਹੀਂ। ਕਿਹੜਾ ਰੰਗ ਹੈ ਕਿੱਟੂ ਆਪਣੇ ਦੇਸ਼ ਦਾ?
Orange, white, blue, green, dark green.
ਹਾਂ, Blue ਕਿੱਥੇ ਆ ਗਿਆ ਪੁੱਤ?
ਆ ਦੇਖੋ।
ਇਹ ਇਹ ਬਲੂ ਹੈ, ਅਸ਼ੋਕ ਚੱਕਰ ਬਲੂ ਰੰਗ ਦਾ ਹੁੰਦਾ?
ਹਾਂ,
ਮੈਨੂੰ ਨਹੀਂ ਨਾ ਪਤਾ। ਤੂੰ ਮੈਨੂੰ ਸਿਖਾਉਂਦੀ ਨਹੀਂ ਹੈਗੀ, ਮੈਨੂੰ ਕੀ ਸਵਾਹ ਪਤਾ ਲੱਗਣਾ? ਤੂੰ ਮੈਨੂੰ ਸਿਖਾਇਆ ਕਰਨਾ ਆ। ਹੁਣ ਆਪਾਂ ਇੱਧਰ ਇੱਧਰ ਭਰ ਲਈ।
ਇੱਧਰ ਵੀ ਕਰ ਦੋ, ਇੱਧਰ ਵਾਈਟ ਕਿਉਂ ਛੱਡਿਆ?
ਅੱਛਾ,
ਸਟਿੱਕਰ ਲੈਣ ਵਾਸਤੇ ਮੈਂ ਕੁਝ ਵੀ ਕਰਨਾ ਹੈ, ਨਾਲੇ ਆਪਣਾ ਨਾਮ ਵੀ ਲਿਖਵਾਉਣਾ ਪਿੱਛੇ।
ਤੇ ਚੀਟਿੰਗ ਕਰਤੀ ਤੂੰ ਤਾਂ ਫਿਰ ਮੈਡਮ ਨਾਲ।
ਕਿਵੇਂ?
ਇਹ ਫਿਰ ਪਿੱਛੇ ਹੋ ਨਾ।
ਪਿੱਛੇ ਮਿਲੂਗਾ।
ਇੱਥੇ ਵੀ ਭਰਦੀ, ਇੱਥੇ ਵੀ ਭਰਦੀ ਹੈ ਗ੍ਰੀਨ ਇੱਥੇ ਵੀ।
ਇੱਧਰ ਇਹ ਵੀ ਕਰਨਾ ਹੈ। ਮੈਂ ਤੁਹਾਨੂੰ ਕਰਕੇ ਦਿਖਾਣਾ।
ਦਿਖਾ ਮੈਨੂੰ, ਕਰਕੇ ਦਿਖਾ।
ਇਹ ਵੀ ਇੱਧਰ
ਆ ਲੈ ਲੈ ਲੈ,
ਇੱਦਾਂ ਹੀ ਕਰਨਾ ਹੈ। ਸਭ ਤੋਂ ਪਹਿਲਾਂ ਇੱਦਾਂ ਹੀ ਕਰੂੰਗਾ, ਦੇਖ ਕੇ ਜਾਏ। ਇੱਧਰ ਤਾਂ ਮੈਨੂੰ ਪਤਾ ਹੀ ਹੈ, ਇੱਧਰ ਇਹ ਵਾਲਾ ਕਲਰ ਆਊਗਾ।
ਦੋ ਰੰਗ ਦਾ ਭਰਨਾ ਨਾ,
ਦੋ ਰੰਗ ਦੇ ਇੱਥੇ ਨਹੀਂ ਪੜਨਾ, ਬਸ ਇੱਥੇ ਹੀ ਕਰਨਾ ਸੀ।
ਡਬਲ ਡਬਲ ਸ਼ੇਡ ਦੇਣੀ ਹੈ, ਸਿੰਗਲ? ਲਓ ਵੀ ਕਿੱਟੂ ਡਾਊਨ ਸਾਡੀ ਕਰ ਰਹੀ ਆ ਪੇਂਟਿੰਗ। ਕਿੱਟੂ ਕਰ ਦੇਂਗੇ ਨਾ ਵਧੀਆ ਪੇਂਟਿੰਗ ਕਿ ਨਹੀਂ? ਡਰਾਇੰਗ ਹੈ ਨਾ, ਪੇਂਟਿੰਗ ਨਹੀਂ ਨਾ ਹੈਗੀ। ਇਹਨੂੰ ਡਰਾਇੰਗ ਬੋਲਦੇ ਨਾ। ਠੀਕ। ਉਹ ਤੇਰਾ ਤਾਇਆ ਆ ਗਿਆ। ਇਹ ਤਾਇਆ, ਤਾਏ ਤੇਰੇ ਦੀ ਵੀਡੀਓ ਨਹੀਂ ਬਣਾਉਣੀ।
ਇਹ ਮਿੱਠੇ ਦੇ ਵੈਰੀ ਆ ਨਾ ਬੰਦੇ ਇੰਨੇ। ਹਾਂ ਵੀ ਕਾਰਤੂਸ ਲੁਧਿਆਣਾ, ਕਾਰਤੂਸ ਲੁਧਿਆਣਾ ਤੇ ਇਹ ਲਾਈਟਾਂ ਲੱਗੀ ਜਾਂਦੀਆਂ।
ਹਾਂਜੀ ਵੀਰੇ।
ਲਗਾ ਲਾ ਲਗਾ ਲਾ, ਪੂਰਾ ਕੰਮ ਖਿੱਚ ਦੇ।
ਮੁੰਡਾ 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 ਨਾਈਟ ਸੂਟ ਲਿਆ ਨਾ, ਉਹ ਦਿਖਾ ਦੂ ਪੰਜ।
ਉਹ ਤਾਂ ਮੈਂ ਦੇਖ ਲਿਆ ਨਾਈਟ ਸੂਟ। ਉਹ ਨਾਈਟ ਸੂਟ ਦਾ ਪਤਾ ਕੀ ਚੱਕਰ ਆ, ਪੂਰਾ ਸੈੱਟ ਲਿਆ ਪਜਾਮਾ ਅੰਡਰ ਆਰਮਰ ਦਾ, ਜਿਹੜੀ ਹੁੱਡੀ ਆ ਉਹ ਐਡੀਡਾਸ ਦੀ ਆ। ਮਿਕਸ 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 ਕੰਮ ਕਰਕੇ ਲਿਆਇਆ ਹੈ।
ਆ ਪੱਕਾ ਇਹ ਨੀਲਾ ਘੋੜਾ। ਨੀਲਾ ਘੋੜਾ।
ਚਲੋ ਠੀਕ ਆ ਬਈ, ਚੱਲ ਮੰਦਰਾ ਮਾਰ ਸਲਫ। ਉਹ ਜੀ ਕੰਮ ਕਾਜ ਆਪਾਂ ਲਏ ਕਰ।
ਸਹੀ ਗੱਲ।
ਹੁਣ ਰਾਤ ਦਾ ਹੋ ਗਿਆ ਟਾਈਮ, ਸਾਢੇ ਅੱਠ ਵਜੇ ਹੋ ਗਏ ਆ। ਹੁਣ ਆਪਾਂ ਜਾਣਾ ਆ ਸੱਜਣਾ ਮਿੱਤਰਾਂ ਕੋਲ। ਫੋਨ ਕਰੀ ਜਾਂਦੇ ਆ, ਆ ਜਾਓ ਕਹਿੰਦੇ ਛੇਤੀ ਆ ਜਾਓ, ਪ੍ਰੋਗਰਾਮ ਬਣਾਇਆ ਕੋਈ ਨਾ ਕੋਈ ਕਹਿੰਦੇ ਅੱਜ। ਮੈਂ ਕਿਹਾ ਚਲੋ ਫਿਰ ਆ ਗਏ ਤੁਹਾਡੇ ਕੋਲ ਵੀ। ਬੜਾ ਸਿਰ ਦੁਖਣ ਲਾਤਾ ਅੱਜ ਨਾ, ਇੰਨਾ ਫੋਨ ਵੱਜਿਆ ਨਾ ਸਿਰ ਦਾ। ਅੱਧੇ ਤਾਂ ਮੈਨੂੰ ਲੱਗਦਾ ਨਾ ਜਿਹੜੀ ਫੈਕਟਰੀ ਵਾਲੇ ਬੰਦੇ ਨੂੰ ਮੈਨੂੰ ਲੱਗਦਾ ਡਾਕਟਰਾਂ ਕੋਲ ਮੈਨੂੰ ਜਾਣ ਲਾ ਦੇਣਗੇ ਛੇਤੀ ਤੋਂ ਛੇਤੀ।
ਫੋਨ ਕਰ ਕਰਕੇ
ਬਹੁਤ ਭਰਾਵਾ ਹੁਣ ਮੇਰੇ ਕੋਲ ਇੱਕ ਇੱਕ ਨੰਬਰ ਹੈ ਮੇਰੇ ਕੋਲ, ਤੈਨੂੰ ਪਤਾ ਮੇਰੇ ਕੋਲ ਹੋਰ ਫੋਨ ਹੈ ਨਹੀਂ ਕੋਈ, ਹਨਾ।
ਨੰਬਰ ਨਵਾਂ ਲੈ ਲੈ ਕੋਈ ਹੋਰ।
ਇੱਕ ਫੋਨ, ਹੋਰ ਕਿਸੇ ਨੂੰ ਫੋਨ ਕਰਨ ਦਾ ਟਾਈਮ ਹੀ ਨਹੀਂ ਦਿੰਦੇ ਭਰਾਵਾ। ਇੱਕ ਕੱਢਦਾ ਦੂਜਾ, ਦੂਜਾ ਕੱਢਦਾ ਤੀਜਾ। ਇਹ ਤਾਂ ਮੈਨੂੰ ਲੱਗਦਾ ਦਸ ਜਾਣੇ ਨਾ ਇੱਕੋ ਨੰਬਰ ਤੇ ਡਾਇਲ ਕਰੀ ਜਾਂਦੇ ਆ। ਮੈਂ ਨਹੀਂ ਚੱਕਦਾ ਵੀਰੇ ਨੂੰ, ਵੀਰੇ ਨੂੰ ਚੱਕਦਾ ਉਹਦੇ ਨੂੰ, ਉਹਦੇ ਨੂੰ ਚੱਕਦਾ ਉਹਦੇ ਨੂੰ। ਪਤਾ ਨਹੀਂ ਭਰਾਵਾ ਕਮਲਾ ਕਰ ਦਿੰਦੇ ਬੰਦੇ ਨੂੰ ਨਾ। ਇਹ ਸੋਚਦੇ ਆ ਵੀ ਬੰਦਾ ਮਰ ਜੇ ਤੇ ਸਾਡੀ ਜਾਨ ਛੁੱਟੇ,
ਸਹੀ ਗੱਲ।
ਇਹ ਹਿਸਾਬ ਆ। ਮਤਲਬ ਕਦੇ ਕਦੇ ਤਾਂ ਨਾ ਇਹ ਮੇਰੀ, ਮੈਂ ਤਾਂ ਹੀ ਨਾ ਮੇਰੀ ਹੁਣ ਆਦਤ ਆ, ਮੈਂ ਨਾ ਰਾਤ ਨੂੰ ਨਾ ਜਦੋਂ ਪਤਾ ਲੱਗ ਗਿਆ ਵੀ ਆਪਣੀਆਂ ਗੱਡੀਆਂ ਇੱਧਰ ਲੰਘ ਗਈਆਂ, ਉੱਧਰ ਵਾਲੀਆਂ ਇੱਧਰ ਆ ਗਈਆਂ, ਮੇਰੇ ਮੈਂ ਜਹਾਜ਼ ਤੇ ਲਾ ਕੇ ਸੋ ਜਾਂਦਾ।
ਹੂੰ। ਲੰਘ ਗਿਆ। ਹੂੰ। ਇਹ ਨੀਂਦ ਪੂਰੀ ਹੋਣ ਦਿੰਦੇ ਆ।
ਹਾਂ ਵੀ ਸੌਂ ਤਾਂ ਜਾਈਏ ਯਾਰ ਘੱਟੋ ਘੱਟ ਯਾਰ। ਜੇ ਨੀਂਦ ਹੀ ਨਹੀਂ ਆਪਾਂ ਆਪ- ਆਪਦੀ ਪੂਰੀ ਕਰ ਪਾਏ ਯਾਰ, ਫਿਰ ਮੈਂ ਜ਼ਿੰਦਗੀ 'ਚ ਫਿਰ ਥੋੜਾ ਸਟ੍ਰੈਸ ਲੈ ਕੇ ਕੰਮ ਕਰੇ ਦਾ ਫਾਇਦਾ ਕੀ ਹੋਇਆ ਯਾਰ।
ਸਹੀ ਗੱਲ।
ਮੈਨੂੰ ਸਾਬੀ ਵੀਰਾ ਲੜਦਾ, ਫੋਨ ਬੰਦ ਕਰ ਲਿਆ। ਮੈਂ ਕਿਹਾ ਵੀਰੇ ਯਾਰ ਤੈਨੂੰ ਨਹੀਂ ਪਤਾ ਭਰਾਵਾ, ਇਹਨਾਂ ਨੇ ਉਸ ਉਹ ਟਾਈਮ ਫੋਨ ਮਿਲਾਉਣਾ ਆਪ ਦਾ ਭਰਾਵਾ ਏਸੀ ਵਾਲੇ ਕਮਰਿਆਂ ਦੇ ਵਿੱਚ ਲੰਮੇ ਪਏ ਹੁੰਦੇ, ਸਵੇਰੇ ਉੱਠਦੇ ਆ, ਉੱਠਦੇ ਚੱਕਦੇ ਫੋਨ ਹੀ ਮਿਲਾ ਦਿੰਦਾ ਸਿੱਧਾ, ਕਹਾਂ ਹੈ ਜੀ ਗਾੜੀ? ਗਾੜੀ ਕੀ ਡਰਾਈਵਰ ਜਹਾਜ਼ ਆ ਜਿਹੜਾ ਤੁਸੀਂ ਮਸ਼ੀਨ ਆ ਉਹ। ਬੜਾ ਜੀਣਾ ਹਰਾਮ ਕਰਦੇ ਭਰਾਵਾ ਬੰਦੇ ਦਾ। ਚਲੋ ਜ਼ਿੰਦਗੀ ਹੈ ਇਹ, ਧੱਕੇ ਫਾਹੇ ਚੱਲੀ ਹੋ ਜਾਣੇ ਆ। ਕਿਉਂ ਜੀ?
ਸਹੀ ਗੱਲ।
ਬਾਕੀ ਦੇਖਦੇ ਆ ਕੀ ਬਣਦਾ ਅੱਗੇ ਜਾ ਕੇ। ਸੱਜਣ ਮਿੱਤਰ ਆਪਾਂ ਨੂੰ ਉਡੀਕ ਰਹੇ ਨੇ, ਬਾਕੀ ਤੁਹਾਨੂੰ ਅਪਡੇਟ ਅੱਗੇ ਜਾ ਕੇ ਦਿੰਦੇ ਆ।